ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਅੱਜ ਦੀ ਜਿਹੜੀ ਵੀਡੀਓ ਆ ਆਪਾਂ ਛੋਟੀ ਬਣਾਵਾਂਗੇ ਤੇ ਛੋਟੀ ਵੀਡੀਓ ਦੇ ਵਿੱਚ ਜਲਦੀ ਤੋਂ ਜਲਦੀ ਦੱਸਾਂਗੇ ਕਿ ਕਿਹੜੀਆਂ-ਕਿਹੜੀਆਂ ਆਪਾਂ ਸਪਰੇਆਂ ਕਰ ਸਕਦੇ ਹਾਂ। Neck Blast, ਜਿਹਨੂੰ ਗਰਦਨ ਤੋੜ ਕਹਿੰਦੇ ਆ, ਹਲਦੀ ਤੋਂ ਜਿਹਨੂੰ ਡੋਡੀ ਰੋਗ ਵੀ ਬੋਲਦੇ ਆ, Sheath Blight ਤੋਂ ਤੇ B L B ਤੋਂ। ਲਾਸਟ ਸਪਰੇਅ ਝੋਨੇ ਨੂੰ ਆਪਾਂ ਕਿਹੜੀ ਕਰੀਏ ਤਾਂ ਜੋ ਆਪਣਾ ਝੋਨਾ ਹਰਿਆ ਪੱਕੇ, ਕਿਉਂਕਿ ਕਿਸਾਨਾਂ ਦਾ ਮੰਨਣਾ ਕਿ ਜਿੰਨਾ ਝੋਨਾ ਹਰਿਆ ਪੱਕੂਗਾ, ਪੱਤੇ ਹਰੇ ਰਹਿਣਗੇ ਤੇ ਝੋਨੇ ਦਾ ਝਾੜ ਵਧੇਗਾ। ਹਰੇਕ ਕਿਸਾਨ ਦਾ ਜ਼ੋਰ ਲੱਗਾ ਹੁੰਦਾ ਕਿ ਝੋਨੇ ਦੇ ਜਿਹੜੇ ਪੱਤੇ ਜਾਂ ਨਾੜ ਥੱਲੋਂ ਹਰਿਆ ਰਵੇ, ਉਦੋਂ ਹੀ ਝਾੜ ਆਉਂਦਾ ਵਾ। ਉਹ ਕਿਸਾਨ ਭਰਾਓ, ਕਿਹੜੀ ਕਿਹੜੀ ਸਪਰੇਅ ਆ Sheath Blight ਤੋਂ, Neck Blast ਜਾਂ ਫਿਰ ਹਲਦੀ ਦੇ ਥੋੜ੍ਹੇ ਬਹੁਤ ਕੰਟਰੋਲ ਤੋਂ, ਇਹਨਾਂ ਤੋਂ ਕਿਹੜੀ ਕਿਹੜੀ ਸਪਰੇਅ ਆ? ਨਟੀਵੋ ਇੱਕ ਸੌ ਸੱਠ ਗ੍ਰਾਮ, ਜਿੰਨੇ ਗੋਹ ਦੇ ਵਿੱਚ ਅੱਸੀ ਗ੍ਰਾਮ ਕੀਤੀ, ਅੱਸੀ ਗ੍ਰਾਮ ਇੱਥੇ ਫਿਰ ਤੁਸੀਂ ਮੁੰਜਰਾ ਚੁਗਣ ਤੋਂ ਬਾਅਦ ਕਰ ਸਕਦੇ, ਜਾਂ ਐਮੀਸਟਾਰ ਟੌਪ ਦੋ ਸੌ ਐਮ ਐਲ ਕਿੱਲੇ ਦੀ। ਇਹ ਕੰਡੀ ਰੋਗ ਤੋਂ ਵੀ ਸਿਫਾਰਸ਼ ਆ ਦੋਵੇਂ ਦਵਾਈਆਂ। ਇਹ ਜਿਹੜੀਆਂ ਦੋਵੇਂ ਦਵਾਈਆਂ, Sheath Blight, Neck Blast, ਕੰਡੀ ਰੋਗ ਕੁਝ ਹੱਦ ਤੱਕ ਇਹ ਰੋਕੇਗੀ ਡੋਡੀ ਰੋਗ ਨੂੰ, ਜਿਹਦਾ ਕਿ ਬਹੁਤ ਫਾਇਦਾ। ਜੇ ਗੱਲ ਕਰੀਏ ਆਪਾਂ ਕਿਸਾਨ ਭਰਾਓ B L B ਦੀ, B L B ਤੋਂ ਦੋ ਦਵਾਈਆਂ, ਬੈਕਟ ਵਾਈਬ ਸੱਤ ਸੌ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਈ ਆਈ ਪੀ ਐਲ ਕੰਪਨੀ ਦੀ ਆਉਂਦੀ ਆ, ਉਹਦੇ ਵਿੱਚ ਆ ਸੁਡੋਮੋਨਾਸ ਇਨਫਲੋਰੋਸੈਂਸ। ਦੂਸਰੀ ਦਵਾਈ ਕਾਪਰ ਸਲਫੇਟ। ਜੇ ਇਨ ਇਹਨਾਂ ਦੇ ਨਾਲ ਲਾ ਕੇ ਕਰਨੀ ਆ ਤੇ ਫਿਰ ਕਾਪਰ ਸਲਫੇਟ ਵਧੀਆ। ਜੇ ਤੁਸੀਂ ਇਕੱਲਾ ਕਰਨਾ ਚਾਹੁੰਦੇ, B L B ਦਾ ਅਟੈਕ ਜ਼ਿਆਦਾ ਆਇਆ, ਫਿਰ ਕਾਪਰ ਆਕਸੀਕਲੋਰਾਈਡ ਕੀਤੀ ਜਾਵੇ, ਅੱਧਾ ਕਿਲੋ ਦੋ ਸੌ ਲੀਟਰ ਪਾਣੀ, ਪਾਣੀ ਖੁੱਲ੍ਹਾ ਲਾਉਣਾ ਹੈ। ਯਕੀਨ ਮੰਨਿਓ, ਜਿਨ੍ਹਾਂ ਦੇ ਸਮੱਸਿਆ ਜ਼ਿਆਦਾ ਕੰਡੀ ਰੋਗ ਦੀ ਆਉਂਦੀ, ਚਾਹੇ ਉਹ ਬਾਸਮਤੀਆਂ ਦੇ ਵਿੱਚ ਆ, ਚਾਹੇ ਉਹ ਇਹਦੇ ਝੋਨੇ ਦੇ ਵਿੱਚ ਆ, ਸਭ ਤੋਂ ਜ਼ਿਆਦਾ ਸਮੱਸਿਆ ਐਂਡ ਤੇ ਕੰਡੀ ਰੋਗ ਤੇ B L B ਦੀ ਆਉਂਦੀ ਆ। ਉਹਦੇ ਤੋਂ ਦੋ ਦਵਾਈਆਂ ਪੂਰੀਆਂ ਕਾਰੀਗਰ ਆ, ਐਮਿਸਟਾਰ ਟੌਪ ਦੋ ਸੌ ਐਮ ਐਲ ਜਾਂ ਅੱਸੀ ਗ੍ਰਾਮ ਨਟੀਵੋ, ਉਹਦੇ ਨਾਲ ਬੈਕਟ ਵਾਈਬ ਤੁਸੀਂ ਪਾ ਸਕਦੇ ਆਈ ਪੀ ਐਲ ਕੰਪਨੀ ਦੀ, ਜਿਹਦਾ ਕਿ ਬਹੁਤ ਅਸਰਦਾਰ ਰਿਜ਼ਲਟ ਆ। ਤੁਹਾਡੇ ਤਿੰਨੇ ਰੋਗ ਕਲੀਅਰ ਹੋ ਜਾਣਗੇ, Neck Blast ਨਾਲ ਦੀ ਨਾਲ ਹੀ ਕੰਡੀ ਰੋਗ, ਜਿਹਨੂੰ ਆਪਾਂ ਬੋਲਦੇ Neck Blast ਨੂੰ ਕੰਡੀ ਰੋਗ ਬੋਲਦੇ ਆ, ਡੋਡੀ ਰੋਗ ਦਾ ਵੀ ਕੁਛ ਹੱਦ ਤੱਕ ਕੰਟਰੋਲ ਹੋਵੇਗਾ, Sheath Blight ਦਾ ਕੰਟਰੋਲ ਹੋਵੇਗਾ, ਇਹਨਾਂ ਬਿਮਾਰੀਆਂ ਦੇ ਕੰਟਰੋਲ ਹੋਣਗੇ।
ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਆ, ਕਮੈਂਟਾਂ ਵਿੱਚ ਜ਼ਰੂਰ ਦੱਸੋ ਤਾਂ ਜੋ ਹੋਰ ਕਿਸਾਨ ਵੀਰਾਂ ਦੀ ਹੈਲਪ ਹੋ ਸਕੇ। ਤੁਹਾਡਾ ਝੋਨਾ ਪੂਰਾ ਹਰਿਆ ਪੱਕੇਗਾ, ਜਿਹਦੇ ਨਾਲ ਕਿ ਝਾੜ ਦੇ ਵਿੱਚ ਵਾਧਾ ਆਵੇਗਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਧੰਨਵਾਦ।